ਇਹਨੂੰ ਪਛਾਣਿਆ ਜੇ? ਆ ਦੇਖੋ ਪਿੱਛੇ।
ਆਹ ਤੀ ਸੱਚ, ਤੂੰ ਨਹੀਂ ਆ।
ਵੇਖਿਆ, ਮਾਂ ਮਾਂ ਦੀਆਂ ਬਾਛਾਂ ਗਿਣਦੀਆਂ ਹੈ। ਆ ਆਈ ਪਿਕਚਰ ਹੈ ਬਸ, ਆ ਪਿਕਚਰ ਹੈ, ਵੇਖ ਲਓ ਹੈ।
ਇੱਕ ਵਾਰ ਜ਼ਰੂਰ ਕਹੂੰਗਾ ਕਿ ਤੁਸੀਂ ਬਲਰਾਜ ਨੂੰ ਸਾਰੇ ਸਵਾਲ ਕਰੋ, ਅਸੀਂ ਤਾਂ ਕਲਾਕਾਰ ਬੋਲਦੇ ਰਹੇ ਹਾਂ।
ਮੈਂ ਐਡਿਟ ਤੇ ਫਿਲਮ ਘੱਟੋ ਘੱਟ ਸੌ ਸਵਾ ਸੌ ਵਾਰ ਦੇਖੀ ਹੈ।
ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਕੁਲਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਆ ਬਿਟੀਆ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ।
ਸਾਰੀ ਟੀਮ ਨੇ ਅ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਮਾਈਨਸ ਪੈਂਤੀ, ਮਾਈਨਸ ਚਾਲੀ 'ਚ ਆਪਾਂ ਸ਼ੂਟ ਕੀਤਾ। ਅ, ਲਿਖਣ 'ਚ ਆ ਜਾਂਦਾ written and directed by Balraj Syal, ਪਰ ਉਹਦੇ ਪਿੱਛੇ ਘੱਟੋ ਘੱਟ ਸੌ ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ।
ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ, ਮੇਰੀ ਹੈ ਨਹੀਂ, ਤੇ ਜਿੱਦਣ ਦੀ ਮੇਰੀ ਮਾਂ ਗਈ ਹੈ ਮੈਂ ਅਨਾਥ ਹੀ ਰਿਹਾ।
ਦੇਖੋ, ਪਹਿਲਾਂ ਸਾਰਿਆਂ ਦਾ ਧੰਨਵਾਦ ਤੁਹਾਡਾ, ਤੁਸੀਂ ਸਾਰਿਆਂ ਨੇ ਇੰਨਾ ਸਮਾਂ ਕੱਢਿਆ, Premiere ਦੇਖ ਰਹੇ ਹੋ, ਅਸੀਂ ਬਹੁਤ ਖੁਸ਼ ਹਾਂ। ਪਰ ਜਿਵੇਂ ਸਾਡੀ ਫਿਲਮ ਦੇ ਵਿੱਚ ਤੇ ਇੱਥੇ ਵੀ ਸਾਡੇ ਪਰਿਵਾਰ ਦੇ ਵਿੱਚ ਤੇ ਇੰਡਸਟਰੀ ਦੇ ਵਿੱਚ ਸਾਡੇ ਸਭ ਤੋਂ ਵੱਡੇ ਸਾਡੇ ਬਾਪੂ ਜੀ ਨੇ, ਮੈਂ ਇਹਨਾਂ ਨੂੰ ਕਹੂੰਗਾ ਪਹਿਲਾਂ ਇਹ ਬੋਲਣ, ਇਹਨਾਂ ਤੋਂ ਪਹਿਲਾਂ ਅਸੀਂ ਬੋਲਦੇ ਚੰਗੇ ਨਹੀਂ ਲੱਗਦੇ। ਠੀਕ ਹੈ, ਆਓ ਬੋਲੋ ਪਲੀਜ਼।
ਇੰਨੀ ਇੱਜ਼ਤ ਮਾਣ ਜਦ ਮਿਲਦੀ ਹੈ ਤਾਂ ਮੈਂ ਸਮਝਦਾ ਰੱਬ ਬੜਾ ਖੁਸ਼ ਹੁੰਦਾ। ਤੁਸੀਂ ਸਾਰਿਆਂ ਦਾ ਪਿਆਰ ਹੈ, ਤੁਸੀਂ ਆਏ। ਪਹਿਲਾ ਸਵਾਲ ਤਾਂ ਤੁਹਾਡੇ ਤੇ, ਤੁਹਾਨੂੰ ਕੈਸੀ ਲੱਗੀ? ਜੇ ਪ੍ਰੈਸ ਵਾਲੇ ਨੂੰ, ਚੈਨਲਾਂ ਨੂੰ ਬਹੁਤ ਚੰਗੀ ਲੱਗੀ ਹੈ ਓਨੈਸਟਲੀ, ਤਾਂ ਫਿਰ ਇਹ ਫਿਲਮ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਮੈਂ ਕਿਉਂਕਿ ਤੁਸੀਂ ਹਮੇਸ਼ਾ ਹੀ ਸੱਚ ਬੋਲਦੇ ਹੋ, ਔਰ ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਜਿੰਨੇ ਕਲਾਕਾਰ ਖੜੇ ਹੈ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ, ਮੇਰੇ ਕੋਲ ਕੋਈ ਅਲਫਾਜ਼ ਹੈ ਨਹੀਂ ਵੀ ਮੈਨੂੰ ਨਹੀਂ ਸੀ ਪਤਾ ਮੈਂ ਕਰੈਕਟਰ ਕਰ ਸਕਦਾ ਇਸ ਤਰ੍ਹਾਂ ਕਿ ਨਹੀਂ ਕਰ ਸਕਦਾ, ਪਰ ਕੁਲਰਾਜ ਨੂੰ ਦੇਖ ਕੇ, ਪ੍ਰਿੰਸ ਜੀ ਨੂੰ ਦੇਖ ਕੇ, ਆ ਬਿਟੀਆ ਨੂੰ ਦੇਖ ਕੇ, ਸਾਰਿਆਂ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਮੈਂ ਇਹਨਾਂ ਦੇ ਸਾਹਮਣੇ ਬਹੁਤ ਛੋਟਾ ਜਿਹਾ ਲੱਗਦਾ, ਟੂ ਬੀ ਵੈਰੀ ਓਨੈਸਟ। ਬਹੁਤ ਕੁਝ ਸਿੱਖਣ ਨੂੰ ਹੈ, ਲੇਕਿਨ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇੱਕ ਐਸੀ ਫਿਲਮ ਬਣੀ ਹੈ ਜਿਹੜੀ ਸ਼ਾਇਦ ਰਿਸ਼ਤਿਆਂ ਨੂੰ ਵਾਪਸ ਲੈ ਆਊਗੀ, ਸਾਰਿਆਂ ਨੂੰ ਵਤਨ ਵਾਪਸ ਲੈ ਆਊਗੀ। ਪਿਆਰ ਮੁਹੱਬਤ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ, ਉਹ ਇਕੱਠੇ ਹੋ ਜਾਣਗੇ। ਬਾਹਰ ਵੀ ਲੋਕ ਸ਼ਾਇਦ ਉਹ ਬਜ਼ੁਰਗਾਂ ਦੀ ਇੱਜ਼ਤ ਮਾਣ ਕਰਨਾ ਸ਼ੁਰੂ ਕਰਨਗੇ, ਔਰ ਮੈਂ ਸਮਝਦਾ ਬਹੁਤ ਕੁਝ ਬਦਲ ਜੂਗਾ। ਸ਼ਾਇਦ ਬੀਬੀ ਰਜਨੀ ਤੋਂ ਬਾਅਦ ਮੈਂ ਇੱਕੋ ਗੱਲ ਕਹੂੰਗਾ, ਆਹ ਇੱਕ ਫਿਲਮ ਹੈਗੀ ਹੈ ਜਿਹੜੀ ਬਹੁਤ ਕੁਝ ਬਦਲ ਦੂਗੀ। ਰੱਬ ਇਦਾਂ ਹੀ ਕਰੇ। ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਬਹੁਤ ਬਹੁਤ ਸਤਿਕਾਰ, ਲੰਬੀਆਂ ਉਮਰਾਂ, ਖੁਸ਼ੀਆਂ ਔਰ ਬਹੁਤ ਤਰੱਕੀਆਂ ਤੁਸੀਂ ਕਰੋ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਣਾ ਜੀ ਆਓ।
ਮੈਨੂੰ ਲੱਗਦਾ ਅਸੀਂ ਤਾਂ ਬੋਲਦੇ ਰਹੇ ਹਾਂ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖ ਲਿਆ। ਬਾਕੀ ਦਰਸ਼ਕਾਂ ਨੂੰ ਅਸੀਂ ਇਸ ਮੰਚ ਤੋਂ ਅਪੀਲ ਕਰਾਂਗੇ ਕਿ ਫਿਲਮ ਤੁਸੀਂ ਜ਼ਰੂਰ ਵੇਖਣ ਜਾਓ। ਜਦੋਂ ਤੁਸੀਂ ਸਾਰੇ ਕਹਿੰਦੇ ਹੋ ਕਿ ਕੋਈ ਚੱਜ ਦੀ ਫਿਲਮ ਨਹੀਂ ਆਉਂਦੀ, ਕੋਈ ਹਟ ਕੇ ਫਿਲਮ ਨਹੀਂ ਆਉਂਦੀ, ਹੁਣ ਇਸ ਟੀਮ ਨੇ ਇੱਕ ਹਟ ਕੇ ਫਿਲਮ ਬਣਾਈ ਹੈ। ਪ੍ਰੋਡਿਊਸਰਸ ਨੇ ਬੜੇ ਹੌਸਲੇ ਨਾਲ ਇਸ ਉੱਤੇ ਪੈਸਾ ਲਾਇਆ ਹੈ। ਬਲਰਾਜ ਦੀ ਕਲਮ ਤੇ ਉਹਦੀ ਨਿਰਦੇਸ਼ਨ ਦੇ ਵਿੱਚ ਬਹੁਤ ਕਮਾਲ ਦਾ ਕੰਮ ਕੀਤਾ ਸਾਡੇ ਸਾਰੇ ਐਕਟਰਸ ਨੇ। ਔਰ ਇਸ ਕਰਕੇ ਨਹੀਂ ਕਿ ਟੀਮ ਕਰਕੇ ਤਾਰੀਫ ਕਰ ਰਹੇ ਹਾਂ, ਬਾਕੀ ਫਿਲਮ ਦੇਖਣ ਯੋਗ ਹੈ। ਤੁਹਾਡੇ ਰਾਹੀਂ ਅਪੀਲ ਕਰਾਂਗੇ ਕਿ ਸਾਰੇ ਫਿਲਮ ਵੇਖਣ ਜਾਣ। ਮੈਂ ਇੱਕ ਵਾਰ ਜ਼ਰੂਰ ਕਹੂੰਗਾ ਕਿ ਤੁਸੀਂ ਬਲਰਾਜ ਨੂੰ ਸਾਰੇ ਸਵਾਲ ਕਰੋ, ਅਸੀਂ ਤਾਂ ਕਲਾਕਾਰ ਬੋਲਦੇ ਰਹੇ ਹਾਂ। ਬਲਰਾਜ ਦੇ ਨਾਲ ਤੁਸੀਂ ਜ਼ਰੂਰ ਗੱਲ ਕਰੋ ਕਿ ਇਹਨੇ ਕਿਵੇਂ ਫਿਲਮ ਬਣਾਈ ਹੈ, ਕਿਵੇਂ। ਬਲਰਾਜ ਨੂੰ ਜ਼ਰੂਰ ਮੂਹਰੇ ਆਉਣਾ ਚਾਹੀਦਾ। Thank you.
ਭਾਜੀ, ਮੈਂ ਦੇਖੀ ਨਹੀਂ ਅੰਦਰ ਫਿਲਮ ਬਹਿ ਕੇ, ਮੈਂ ਬੇਸਮੈਂਟ 'ਚ ਗੱਡੀ 'ਚ ਬੈਠਾ ਪਾਠ ਕਰਦਾ ਪਿਆ ਸੀ। ਮੈਂ ਐਡਿਟ ਤੇ ਫਿਲਮ ਘੱਟੋ ਘੱਟ ਸੌ ਸਵਾ ਸੌ ਵਾਰ ਦੇਖੀ ਹੈ ਔਰ ਮੇਰੇ ਮਨ ਦੇ ਵਿੱਚ ਇਹੀ ਸੀਗਾ ਕਿ ਇਮਤਿਹਾਨ ਹੈ। ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਮਾਈਨਸ ਪੈਂਤੀ, ਮਾਈਨਸ ਚਾਲੀ 'ਚ ਆਪਾਂ ਸ਼ੂਟ ਕੀਤਾ। ਲਿਖਣ 'ਚ ਆ ਜਾਂਦਾ written and directed by Balraj Syal, ਪਰ ਉਹਦੇ ਪਿੱਛੇ ਘੱਟੋ ਘੱਟ ਸੌ ਬੰਦੇ ਨੇ ਕੰਮ ਕੀਤਾ ਜੀ। ਕਈਆਂ ਦੇ ਨਾਮ ਐਂਡ ਕ੍ਰੈਡਿਟ 'ਚ ਲੰਘ ਜਾਂਦੇ ਆ, ਲੋਕਾਂ ਤੋਂ ਪੜ੍ਹੇ ਵੀ ਨਹੀਂ ਜਾਂਦੇ। ਔਰ ਮੈਨੂੰ ਇਹ ਲੱਗਦਾ ਮੈਂ ਬਹੁਤ ਕਰਮਾਂ ਭਾਗਾਂ ਵਾਲਾ ਕਿ ਮੈਨੂੰ ਇੰਨੇ ਵਧੀਆ ਐਕਟਰ ਜਿਹੜੇ ਆ ਇਸ ਫਿਲਮ ਦੇ ਨਾਲ ਮੇਰੇ ਜੁੜੇ ਨੇ, ਸਾਡੇ ਪ੍ਰੋਡਿਊਸਰਸ ਜਿਨ੍ਹਾਂ ਨੇ ਇਸ ਕਨਸੈਪਟ ਦੇ ਉੱਤੇ ਪੈਸਾ ਲਾਇਆ। ਮੇਰੀ ਪਹਿਲੀ ਫਿਲਮ ਹੈ, ਹੈ ਨਾ, ਤੇ ਇਹੀ ਉਮੀਦ ਸੀਗੀ। ਤੇ ਅੱਜ ਜਿਹੜਾ ਪੇਪਰ ਅਸੀਂ ਦੇਣਾ, ਜਨਰਲੀ ਚੌਦਾਂ ਤਰੀਕ ਨੂੰ ਲੋਕੀ ਇੱਕ ਦਿਨ ਪਹਿਲਾਂ ਪ੍ਰੀਮੀਅਰ ਕਰਦੇ ਆ, ਥਰਸਡੇ ਨੂੰ ਕਰਦੇ ਆ। ਸਾਡੀ ਕੋਸ਼ਿਸ਼ ਸੀ ਕਿ ਆਪਾਂ ਵੈਡਨਸਡੇ ਨੂੰ ਤੁਹਾਨੂੰ ਫਿਲਮ ਦਿਖਾ ਦਈਏ ਤਾਂ ਕਿ ਜੇ ਤੁਹਾਨੂੰ ਚੰਗੀ ਲੱਗੇ ਤੇ ਤੁਹਾਡੇ ਕੋਲ ਚੌਵੀ ਘੰਟੇ ਹੈਗੇ ਆ ਜੀ। ਉਹਨਾਂ ਚੌਵੀ ਘੰਟੇ ਤੁਸੀਂ ਇਹ ਫਿਲਮ ਜਿਹੜੀ ਹੈ ਲੋਕਾਂ ਤੱਕ ਪਹੁੰਚਾ ਦੇਣੀ ਹੈ ਕਿ ਪੰਦਰਾਂ ਨੂੰ ਉਹ ਫਿਲਮ ਕਿਉਂ ਦੇਖਣ ਜਾਣ। ਅਸੀਂ ਤਾਂ ਜੋ ਕਰਨਾ ਸੀ, ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਤੁਹਾਨੂੰ ਬੰਦੇ ਇੱਥੇ ਨਜ਼ਰ ਆ ਰਹੇ ਆ ਜਾਂ ਜਿਹੜੇ ਨਜ਼ਰ ਨਹੀਂ ਵੀ ਆ ਰਹੇ, ਉਹਨਾਂ ਸਾਰਿਆਂ ਨੇ ਰਲ ਕੇ ਇਹ ਫਿਲਮ ਬਣਾ ਦਿੱਤੀ ਹੈ। ਤੁਹਾਨੂੰ ਅੱਜ ਅਸੀਂ ਦਿਖਾਤੀ ਹੈ। ਜਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਲਮ ਬਾਰੇ, ਜੇ ਤੁਹਾਡਾ ਦਿਲ ਕਰਦਾ ਘਰ ਜਾ ਕੇ ਬਾਪੂ ਨੂੰ ਜੱਫੀ ਪਾਉਣ ਦਾ, ਤੇ ਮੈਨੂੰ ਲੱਗਦਾ ਸਾਰਿਆਂ ਦਾ ਹੀ ਕਰਨਾ ਚਾਹੀਦਾ। ਬਸ ਲੋਕਾਂ ਤੱਕ ਪਹੁੰਚਾ ਦਿਆ ਜੇ। ਕੱਲ੍ਹ ਤੁਹਾਡੇ ਕੋਲ ਚੌਵੀ ਘੰਟੇ ਹੈਗੇ ਆ, ਸਾਡੀ ਫਿਲਮ ਬਾਰੇ ਲੋਕਾਂ ਨੂੰ ਦੱਸ ਦਿਆ ਜੇ ਕਿ ਪੰਦਰਾਂ ਤਰੀਕ ਨੂੰ ਸਿਨੇਮਿਆਂ 'ਚ ਜਾ ਕੇ ਇਹ ਫਿਲਮ ਕਿਉਂ ਦੇਖਣ। ਸਾਡਾ ਕੰਮ ਖਤਮ ਹੋ ਗਿਆ ਭਾਜੀ, ਹੁਣ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੋ ਗਿਆ। ਅਸੀਂ ਸਾਰੇ ਸਵਾਲ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਤੁਹਾਨੂੰ ਸੱਚੀ ਚੰਗੀ ਲੱਗੀ ਹੈ ਤੇ ਹੁਣ ਕੱਲ੍ਹ ਤੁਹਾਡਾ ਕੰਮ ਹੈ ਭਾਜੀ, ਤੁਸੀਂ ਇੱਕ ਦਿਨ ਓਵਰ ਟਾਈਮ ਕਰਕੇ ਇਹ ਫਿਲਮ ਲੋਕਾਂ ਤੱਕ ਪਹੁੰਚਾ ਦਿਓ। ਬਸ ਮੇਰਾ ਤਾਂ ਇਹੀ ਕਹਿਣਾ ਜੀ। ਤੁਸੀਂ ਆਏ ਮਾਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਨਹੀਂ ਨਹੀਂ, ਤੁਹਾਡਾ ਬੜਾ।
ਆ ਆਈ ਪਿਕਚਰ ਹੈ ਬਸ, ਆ ਪਿਕਚਰ ਹੈ, ਵੇਖ ਲਓ ਹੈ।
ਮਾਂ ਜੀ ਉਰੇ ਆਓ। ਆ ਮੈਂ ਮਾਂ ਖੜੀ ਕਰਤੀ ਲਿਆ ਕੇ ਸਾਰਿਆਂ ਦੀ, ਦੇਖਾਂ ਮੈਂ ਕਿੰਨੇ ਕਿੰਨੀ ਕੁ ਇੱਜ਼ਤ ਹੁੰਦੀ ਇਹਨਾਂ ਦੀ। ਇਹਨਾਂ ਦੇ ਪੈਰੀ ਹੱਥ ਲਾ ਕੇ ਜੱਫੀ ਪਾਓ ਨਾ, ਪੈਰੀ ਹੱਥ ਲਾ ਕੇ ਜੱਫੀ ਪਾਓ, ਜੱਫੀ ਪਾਓ।
ਹੁਣ ਤਾਂ ਮੈਂ ਪਹਿਲਾਂ ਪਾਈ ਆ, ਅੰਦਰੋਂ ਅੰਦਰੋਂ ਨਿਕਲਦੀ ਨੂੰ ਪਾਈ ਹੈ ਨਹੀਂ ਜੱਫੀ।
ਨਹੀਂ, thank you so much, ਤੁਸੀਂ ਸਾਡੀ ਫਿਲਮ ਦੇਖਣ ਆਏ।
ਐ ਮੇਰਾ ਵੀਰ ਹੋਇਆ ਨਾ ਜਿਹੜਾ ਤੇਰੇ ਨਾਲ ਤਾਂ ਲੜਾਈ ਕਰ।
Sorry sorry.
ਇਹਨੂੰ ਪਛਾਣਿਆ ਜੇ? ਆ ਦੇਖੋ ਪਿੱਛੇ।
ਜੀ, thank you.
ਆਹ ਤੀ ਸੱਚ ਤੂੰ ਨਹੀਂ ਆ। ਭੁੱਲ ਗਈ ਬਈ।
ਵੇਖਿਆ, ਮਾਂ ਮਾਂ ਦੀਆਂ ਬਾਛਾਂ ਗਿਣਦੀਆਂ ਹੈ। ਇੱਥੇ ਬਾਪੂ ਖੜਾ ਹੋਵੇ ਤੇ ਉਹ ਵੀ ਬਾਛਾਂ ਗਿਣ ਜਾਣਦੀ। ਤੇ ਇਹਨੂੰ ਇਹ- ਇਹਨੂੰ ਪਛਾਣਿਆ ਮੁੰਡੇ ਨੂੰ?
ਤਾਂ ਪਛਾਣ ਲਿਆ।
ਪਛਾਣ ਲਿਆ।
ਆ ਚੰਗੀ ਸੀ, ਇਹਨੇ ਰਵਾਇਆ।
ਸੀ ਇੰਨੀ
ਬਹੁਤ ਵਧੀਆ ਲੱਗਿਆ। ਨਾ ਬਸ ਦੇਖੋ, ਇਹੋ ਜਿਹੀਆਂ ਹੀ ਬਣਾ ਹੱਦੋਂ ਵੱਧ ਤੁਹਾਡਾ ਚੱਲੇ। ਬਹੁਤ ਦੁਨੀਆ ਥੱਕੀ ਪਈ ਹੈ ਇੱਕ ਆ ਮਮੱਲਾ।
ਮਾਂ ਹੀ ਉਹ ਦੇਖ ਤੇਰਾ ਪੋਤਾ ਮਾਤਾ।
ਇਹ ਵੀ ਇਹ ਤਾਂ ਖਾਲਾ ਜਾ।
ਇਹ ਆਸ਼ੀਰਵਾਦ ਅਸਲੀ।
ਇਹ ਤਾਂ ਪੁੱਤ ਮੇਰੇ ਨੇ ਬਹੁਤ ਕੰਮ ਇਹਦਾ ਕਿਰਦਾਰ ਸਾਰਿਆਂ ਨਾਲੋਂ ਵਧੀਆ ਸੀ, ਜਿਹੜਾ ਦਾਦੇ ਨੂੰ ਇੰਨਾ ਪਿਆਰ ਕਰਦਾ ਸੀ।
ਪੈਰੀ ਹੱਥ ਲਾਈਦਾ ਹੁੰਦਾ ਹੈ, ਪੈਰੀ ਹੱਥ ਥੱਲੇ, ਹਾਂ।
ਸ਼ੁਕਰ ਹੈ।
ਵਾਹ ਵਾਹ, ਮਾਂ ਮੈਨੂੰ ਵੀ ਦਿੱਤੀ। ਇਹ ਮਾਵਾਂ ਨੂੰ ਨਾ ਐ ਗਲ ਬਟਕੀ ਐ ਲਾ, ਜਿਨ੍ਹਾਂ ਦੇ ਨਹੀਂ ਹੈਗੀਆਂ ਉਹਨਾਂ ਨੂੰ ਪੁੱਛਿਓ। ਮੇਰੀ ਹੈ ਨਹੀਂ, ਤੇ ਜਿੱਦਣ ਦੀ ਮੇਰੀ ਮਾਂ ਗਈ ਹੈ ਮੈਂ ਅਨਾਥ ਹੀ ਰਿਹਾ।
ਮੇਰਾ ਪਿਓ ਵੀ ਹੈਗੇ ਆ ਨਾ ਜਿਨ੍ਹਾਂ ਦੇ ਸੰਭਾਲ ਬਹੁਤ ਰੋਇਆ। ਮੈਂ ਪੰਜਾਹ ਸਾਲ ਤੋਂ ਰੋਂਦਾ ਆਇਆ, ਮੇਰੇ ਅੱਥਰੂ ਸੁੱਕ ਗਿਆ। ਸਿਰਫ ਆਪਣੇ ਮਾਤਾ ਪਿਤਾ ਨੂੰ ਯਾਦ ਯਾਦ ਕਰ। ਇਹਨਾਂ ਤੋਂ ਵੱਡੀ ਦੌਲਤ ਕਦੇ ਜ਼ਿੰਦਗੀ 'ਚ ਨਹੀਂ ਮਿਲ ਸਕਦੀ। ਇਹ ਫਿਲਮ ਇਸੇ ਇਸ ਮਾਂ ਦੀ ਕੁੱਖ ਚੋਂ ਮੈਂ ਜਨਮ ਨਹੀਂ ਲਿਆ, ਪਰ ਮੈਨੂੰ ਮਹਿਸੂਸ ਹੀ ਹੁੰਦਾ। ਇੰਨੀ ਗੱਲ ਗੱਲ ਇਸੇ ਕਰਕੇ ਮਾਂ ਕਹਿੰਦੀ, ਤੇਰਾ ਪੁੱਤ ਨਹੀਂ, ਅੱਜ ਤੋਂ ਬਾਅਦ ਮੈਂ ਤੇਰਾ ਪੁੱਤ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।